ਮੈਨੂੰ ਹਲੇ ਇੰਨਾ ਦੁੱਖ ਲੱਗ ਰਿਹਾ। ਚਲੋ ਤੁਹਾਡੀ ਸਰਕਾਰ ਦੀ ਨਲਾਇਕੀ ਕਰਕੇ ਬੰਦ ਡੈਮ ਤੋਂ ਪਾਣੀ ਛੱਡਤਾ, ਘੱਟ ਤੋਂ ਘੱਟ ਹੁਣ ਤਾਂ ਮਦਦ ਤੇ ਆ ਜਾਓ। ਹਲੇ ਕਿਸਾਨ, ਹਲੇ ਵੀ ਕਿਸਾਨ ਤੇ ਗਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਬਚਾ ਰਹੇ ਆ। ਹਲੇ ਤੱਕ, ਅੱਜ ਤੱਕ ਸਰਕਾਰ ਦਾ ਕੋਈ ਅਫਸਰ, ਕੋਈ ਮਸ਼ੀਨਰੀ, ਕੋਈ ਬੰਦਾ ਹੀ ਨਹੀਂ ਆਇਆ। ਦੇਖੋ ਕਿੰਨੇ ਦਿਨ ਹੋ ਗਏ। ਐਡੀ ਨਲਾਇਕ ਸਰਕਾਰ ਹੈ ਤੇ ਡਰਾਮੇ ਕਰਨ ਨੂੰ ਹਟਦੀ ਨਹੀਂ। ਹੁਣ ਸੈਸ਼ਨ ਬੁਲਾ ਲਿਆ, ਸੈਸ਼ਨ ਤੇ ਕੀ ਕੀਤਾ ਉਹਨਾਂ ਨੇ? ਟਿੱਚਰਾਂ ਕੀਤੀ ਨਾ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਸੈਸ਼ਨ ਬਣਾਇਆ। ਆ ਨੀਵਾਂ ਦਿਖਾਉਣ ਵਾਸਤੇ ਟਿੱਚਰਾਂ ਕਰਨ ਦਾ ਟਾਈਮ ਨਹੀਂ ਹੈ, ਉਹ ਹੋਰ ਟਾਈਮ ਹੁੰਦੇ ਆ, ਵਿਹਲੇ ਟਾਈਮ। ਹੁਣ ਘੱਟ ਤੋਂ ਘੱਟ ਹਲੇ ਵੀ ਸ਼ਰਮ ਖਾ ਜਾਓ ਮੁੱਖ ਮੰਤਰੀ ਜੀ, ਹਲੇ ਵੀ ਤੁਹਾਨੂੰ ਬਾਨਵੇਂ ਸੀਟਾਂ ਪੰਜਾਬ ਦੇ ਆਈ ਲੋਕਾਂ ਨੇ ਬਣਾਇਆ ਹੈ। ਘੱਟ ਤੋਂ ਘੱਟ ਜਿੰਨਾ ਸਮਾਂ ਰਹਿ ਗਿਆ ਤੁਹਾਡਾ, ਥੋੜੀ ਮੋਟੀ ਸੇਵਾ ਕਰ ਜਾਓ, ਨਹੀਂ ਤਾਂ ਇਹ ਜਿਹਾ ਕਲੰਕ ਲੱਗੂ ਤੁਹਾਨੂੰ ਜ਼ਿੰਦਗੀ ਭਰ। ਤੁਹਾਡੇ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਪੰਜਾਬ ਦੇ ਲੋਕ ਨਫਰਤ ਕਰਨਗੇ।
ਬੀਐਲ ਕੇਂਦਰੀ ਮੰਤਰੀ ਕੇਂਦਰੀ ਮੰਤਰੀ
ਰੀਹੈਬਿਲਿਟੇਸ਼ਨ ਲਈ ਕੀ ਪਲਾਨ ਕੀਤਾ ਜੀ ਬਾਦਲ ਸਾਹਿਬ? ਸਾਹਿਬ ਕਹਿ ਰਹੇ ਨੇ ਕਿ ਸੀਐਮ ਸਾਹਿਬ ਉੱਪਰ ਦਬਾਅ ਹੈਗਾ ਜੀ।
ਇਹਨਾਂ ਨੂੰ ਹੁੰਦਾ ਯਾਰ।
ਕੇਂਦਰੀ ਮੰਤਰੀ ਬੀਐਲ ਵਰਮਾ ਨੇ ਆਪਣਾ ਜੁੰਦਰ ਲੈ ਲਿਆ ਵਾ ਕੱਲ, ਕਹਿੰਦੇ ਵੀ
Thank you, thank you.
ਕੋਈ ਪਿੰਡ ਆ ਸਾਰਾ ਪਿੰਡ।
ਸੋਲਾਂ ਸੌ ਕਰੋੜ।
ਸੁਖਬੀਰ ਸਿੰਘ ਬਾਦਲ ਜੀ ਇੱਥੇ ਗੁਰਦਾਸਪੁਰ ਚ ਆ ਰਹੇ ਨੇ ਧਾਰੀਵਾਲ ਦੇ ਸਥਾਨ ਤੇ, ਔਰ ਇਹ ਵੱਡਾ ਗੋਦਾਮ ਜਿਹੜਾ ਵਾ ਉਹਨਾਂ ਨੇ ਚਾਰ ਨਾਲ ਭਰ ਦਿੱਤਾ। ਕਰੋੜਾਂ ਰੁਪਈਆਂ ਦਾ ਚਾਰ ਜਿਹੜਾ ਵਾ ਉਹ ਗੁਰਦਾਸਪੁਰ ਦੇ ਲੋਕਾਂ ਲਈ, ਡੰਗਰਾਂ ਲਈ ਆ ਗਿਆ। ਉਹਦੀ ਅੱਜ ਇਹਨਾਂ ਨੇ ਹਰੀ ਝੰਡੀ ਦੇਣੀ ਹੈ ਤਾਂ ਕਿ ਉਹ ਟਰਾਲੀਆਂ ਜਿਹੜੀਆਂ ਨੇ ਲੋਕਾਂ ਦੇ ਘਰਾਂ ਤੱਕ ਪਹੁੰਚਾਈਆਂ ਜਾ ਸਕਣ, ਜਿੱਥੇ ਲੋਕਾਂ ਦੇ ਚਾਰੇ ਮਾਰੇ ਗਏ ਨੇ, ਫਸਲਾਂ ਮਾਰੀਆਂ ਗਈਆਂ ਨੇ, ਡੰਗਰਾਂ ਦੇ ਖਾਣ ਲਈ ਕੋਈ ਚੀਜ਼ ਨਹੀਂ, ਬੰਦਿਆਂ ਦੇ ਖਾਣ ਲਈ ਕੋਈ ਰਹੀ ਨਹੀਂ। ਬੰਦਿਆਂ ਦੇ ਖਾਣ ਲਈ ਤਾਂ ਪਹਿਲਾਂ ਉਪਰਾਲੇ ਕੀਤੇ ਗਏ ਨੇ, ਪਰ ਡੰਗਰਾਂ ਲਈ ਵੱਡਾ ਉਪਰਾਲਾ ਜਿਹੜਾ ਹੁਣ ਸ਼ੁਰੂ ਕੀਤਾ ਵਾ। ਭਾਵੇਂ ਪਹਿਲਾਂ ਚੋਖਰਾਂ ਦਿੱਤੀਆਂ ਨੇ ਜਾਂ ਹੋਰ ਚੀਜ਼ਾਂ ਦਿੱਤੀਆਂ ਨੇ, ਪਰ ਅੱਜ ਵੱਡੀ ਪੱਧਰ ਤੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਚਾਰ ਦੇ ਰਹੇ ਹਾਂ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਭੇਜਿਆ, ਅੱਜ ਸਾਨੂੰ ਵਰਕਰਾਂ ਨੂੰ ਥਾਪੀ ਦੇਣ ਵਾਸਤੇ ਆ ਰਹੇ ਨੇ ਵੀ ਕਿਤੇ ਢਿੱਲ ਮੱਠ ਨਾ ਕਰਿਓ। ਅਸੀਂ ਉਹਨਾਂ ਦੇ ਆਦੇਸ਼ ਤੇ ਕੋਈ ਢਿੱਲ ਮੱਠ ਸਾਰੇ ਵਰਕਰ ਨਹੀਂ ਕਰਾਂਗੇ ਤੇ ਘਰਾਂ ਵਿੱਚ ਜਾ ਕੇ ਲੋਕਾਂ ਤੱਕ ਚਾਰ ਪਹੁੰਚਾਵਾਂਗੇ।
ਕੀ ਸ਼ਡਿਊਲ ਹੈਗਾ ਬਾਦਲ ਸਾਹਿਬ ਅੱਜ ਦਾ? ਕਿੱਥੋਂ ਤੋਂ ਸ਼ੁਰੂ ਕਰਾਂ, ਕਿੱਥੋਂ ਜਾਣਗੇ ਜੀ?
ਅੱਜ ਉਹਨਾਂ ਨੇ ਇੱਥੇ ਹੀ ਆਉਣਾ ਵਾ, ਇਸ ਤੋਂ ਮਗਰੋਂ ਸ੍ਰੀ ਹਰਗੋਬਿੰਦਪੁਰ ਉਹ ਜਾਣਗੇ, ਉਹ ਬੰਨ ਵੀ ਵੇਖਣਗੇ, ਉੱਥੋਂ ਦੇ ਵਰਕਰਾਂ ਨੂੰ ਵੀ ਮਿਲਣਗੇ। ਤੇ ਮੈਂ ਇਹ ਸਮਝਦਾ ਵਾਂ ਕਿ ਜੋ ਜੱਟ ਨੇ ਕਰ ਦਿੱਤਾ, ਕੋਈ ਮਾਈ ਦਾ ਲਾਲ ਜੰਮਿਆ ਨਹੀਂ ਪੰਜਾਬ ਦੀ ਧਰਤੀ ਤੇ। ਕਿ ਅੱਜ ਸਰਕਾਰ ਸਾਡੀ ਹੋਏ ਨਾ ਤੇ ਸਰਕਾਰ ਕਿਤੇ ਲੱਭਦੀ ਨਹੀਂ, ਤੇ ਅਕਾਲੀ ਦਲ ਲੋਕਾਂ ਦੀ ਕਚਹਿਰੀ ਵਿੱਚ ਬੈਠਾ ਹੋਇਆ ਵਾ, ਖਲੋਤਾ ਹੋਇਆ ਵਾ, ਲੋਕਾਂ ਨਾਲ ਰਾਬਤਾ ਕਰ ਰਿਹਾ ਵਾ। ਮੱਛਰ ਮਾਰਨ ਵਾਲੀਆਂ ਮਸ਼ੀਨਾਂ ਲੈਣ ਦੀਆਂ ਨੇ, ਵੱਡੀ ਪੱਧਰ ਤੇ ਉਹਨਾਂ ਦੀਆਂ ਦਵਾਈਆਂ ਲੈਣ ਦੀਆਂ ਨੇ।
ਬੰਦਿਆਂ ਦੇ ਬਿਮਾਰੀਆਂ ਦੇ ਇਲਾਜ ਵਾਸਤੇ ਵੱਡੀਆਂ ਦਵਾਈਆਂ ਦੇ ਪੈਕੇਜ ਆ ਰਹੇ ਨੇ, ਡਾਕਟਰਾਂ ਦੀਆਂ ਟੀਮਾਂ ਆ ਰਹੀਆਂ ਨੇ, ਡੰਗਰਾਂ ਦੀਆਂ ਟੀਮਾਂ ਆ ਰਹੀਆਂ ਨੇ। ਮੈਂ ਸਮਝਣਾ ਸਰਕਾਰ ਤਾਂ ਨਜ਼ਰ ਆਉਂਦੀ ਨਹੀਂ, ਐਉਂ ਜਾਪਦਾ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਗਈ ਹੈ।
ਜੇਦਾ ਸਾਹਿਬ, ਜਿਹੜੇ ਲੋਕ ਨੇ, ਜਿਹੜੇ ਹੜ੍ਹ ਪੀੜਤ ਨੇ, ਉਹ ਕਹਿ ਰਹੇ ਨੇ ਕਿ ਜਿਹੜਾ ਹੜ੍ਹ ਦੇ ਵਿੱਚ ਜਿਹੜੇ ਜਿਹਨਾਂ ਆਪਣੀ ਜਾਨ ਗਵਾਈ ਆ, ਉਹਨਾਂ ਨੂੰ ਚਾਰ ਲੱਖ ਦਿੰਦੇ ਨੇ, ਜਿਹੜੇ ਸ਼ਰਾਬ ਨਾਲ ਮਰਦੇ ਉਹਨਾਂ ਨੂੰ ਦਸ ਲੱਖ ਦਿੰਦੇ ਨੇ। ਇਹ ਡਬਲ ਪਾਲਿਸੀ ਕਿਉਂ?
ਇਹ ਪਾਲਿਸੀ ਜਿਹੜੀ ਹੈ ਗਵਰਨਮੈਂਟ ਦੀ ਹੈ, ਇਹ ਸਾਡੀ ਪਾਲਿਸੀ ਨਹੀਂ। ਜੇ ਸਾਡੀ ਗੱਲ ਹੁੰਦੀ ਤਾਂ ਹੁਣ ਤੱਕ ਅਸੀਂ ਲੋਕਾਂ ਦੇ ਜ਼ਖਮਾਂ ਤੇ ਵੱਡੀ ਮਲਮ ਪੱਟੀ ਕਰ ਦਿੰਦੇ, ਵੱਡੇ ਆਪਰੇਸ਼ਨ ਕਰਕੇ ਉਹਨਾਂ ਦੇ ਦੁੱਖ ਦੂਰ ਕਰ ਦਿੰਦੇ, ਜੋ ਬਣਦਾ ਹੱਕ ਆ ਉਹਨਾਂ ਨੂੰ ਦਿੰਦੇ। ਪਰ ਮੈਂ ਸਮਝਦਾ ਵਾਂ ਅੱਜ ਨਾ ਪੰਜਾਬ ਦੀ ਸਰਕਾਰ ਆ ਤੇ ਨਾ ਦਿੱਲੀ ਦੀ ਸਰਕਾਰ ਆ ਤੇ ਨਾ ਦਿੱਲੀ ਦੀ ਪਾਰਟੀ ਜਿਹੜੀ ਇੱਥੇ ਰਾਜ ਕਰ ਰਹੀ ਹੈ ਪੰਜਾਬ 'ਚ, ਉਹਨਾਂ ਦਾ ਕੋਈ ਹੁਕਮ ਜਾਰੀ ਹੋ ਰਿਹਾ ਵਾ। ਅੱਜ ਇਹਨਾਂ ਲੋਕਾਂ ਦੀ ਫੂਕ ਨਿਕਲ ਗਈ ਹੈ, ਪਤਾ ਨਹੀਂ ਕਿੰਨੇ ਕੱਢੀ ਹੈ।
ਪਰ ਸਰਕਾਰ ਇਹ ਚਾਹੁੰਦੀ ਹੈ ਲੋਕੀ ਸ਼ਰਾਬ ਪੀ ਕੇ ਮਰਨ, ਫਿਰ ਫਿਰ ਪੈਸੇ ਵੱਧ ਮਿਲਣਗੇ।
ਸਰਕਾਰ ਤੇ ਹੁਣ ਅਸੀਂ ਇਹ ਗੱਲ ਕਹਿੰਦੇ ਨਹੀਂਗੇ, ਪਰ ਸਰਕਾਰ ਦਾ ਆਦੇਸ਼ ਨਹੀਂਗਾ ਠੀਕ, ਸਰਕਾਰ ਦਾ ਸਿਸਟਮ ਨਹੀਂਗਾ ਠੀਕ। ਆ ਮੁੰਡਾ ਜਿਹੜਾ ਵਾ ਚੀਫ ਮਿਨਿਸਟਰ, ਇਹ ਸਾਡਾ ਪੰਜਾਬੀਆਂ ਦਾ ਮੁੰਡਾ ਵਾ, ਸਾਡੇ ਆਪਣੇ ਟੱਬਰ ਚੋਂ ਵਾ, ਇਹਨੂੰ ਇਹਨਾਂ ਜ਼ੀਰੋ ਕਰ ਦਿੱਤਾ ਵਾ। ਕੇਜਰੀਵਾਲ ਹੋਣਾ ਨੇ ਜ਼ੀਰੋ ਕਰ ਦਿੱਤਾ ਵਾ। ਔਰ ਪੰਜਾਬ ਦੇ ਵਿੱਚੋਂ ਰਾਜ ਸਭਾ ਦੇ ਮੈਂਬਰ ਨਹੀਂ ਲੱਭਦੇ, ਕੋਈ ਮੈਂਬਰ ਨਹੀਂ ਪੰਜਾਬ ਦਾ ਵਾ ਇਹਨਾਂ ਬਣਾਇਆ, ਸਾਰੇ ਦਿੱਲੀੋਂ ਲਿਆ ਕੇ ਠੋਕ ਦਿੱਤੇ, ਚੇਅਰਮੈਨ ਠੋਕ ਦਿੱਤੇ। ਅੱਜ ਹਰ ਮਹਿਕਮੇ ਵਿੱਚ ਦਿੱਲੀ ਦੇ ਲੋਕ ਆਣ ਕੇ ਬੈਠੇ ਹੋਏ ਨੇ। ਲੁੱਟ ਲੁੱਟ ਪੰਜਾਬ ਨੂੰ ਲੈ ਗਏ ਨਾ, ਪੰਜਾਬ ਦੇ ਲੋਕਾਂ ਨੂੰ ਕੀ ਦੇਣਾ ਵਾ?
ਮੰਤਰੀ ਧਾਲੀਵਾਲ ਵੀ ਕਹਿੰਦਾ ਹੈਗਾ ਵੀ ਜਿਹੜੀਆਂ ਸੰਸਥਾਵਾਂ ਨੇ, ਜਿਹੜੇ ਧਾਰਮਿਕ ਅਹ, ਜਥੇਬੰਦੀਆਂ ਹੈਗੀਆਂ ਨੇ, ਉਹ ਹੀ ਪੰਜਾਬ ਨੂੰ ਬਚਾ ਲੈਣਾ, ਸਾਡੇ ਪੱਲੇ ਕੁੱਖ ਨਹੀਂ।
ਉਹਨੂੰ ਜ਼ੀਰੋ ਕਰ ਦਿੱਤਾ ਵਿਚਾਰੇ ਨੂੰ। ਪਹਿਲਾਂ ਉਹਦੀ ਬੜੀ ਦੁੰਬ ਚੁੱਕੀ ਹੋਈ ਸੀ ਤੇ ਹੁਣ ਉਹ ਉਹ- ਉਹਨੂੰ ਮਰੋੜ ਕੇ ਤੇ ਥਾਂ ਸੁੱਟ ਦਿੱਤਾ। ਜਿਹੜਾ ਬੰਦਾ ਅਣਖ ਰੱਖਦਾ, ਜਿਹੜਾ ਬੰਦਾ ਲੋਕਾਂ 'ਚ ਜਾਂਦਾ, ਉਹਨੂੰ ਮਰੋੜ ਕੇ ਰੱਖ ਦਿੰਦੇ ਨੇ।
ਠੀਕ ਹੈ ਜੀ, ਮਿਹਰਬਾਨੀ।